ਬਹੁਤ ਵੱਡੀਆਂ ਚੁਣੌਤੀਆਂ ਤੁਹਾਡੇ ਕੋਲੇ ਮੱਲਕਿਆਂ ਨੂੰ ਲੈ ਕੇ, ਠੀਕ ਹੈ ਜੀ, ਕਿਉਂਕਿ ਪਾਣੀ ਦੀ ਨਿਕਾਸੀ ਦੀ ਆ, moga ਦੀ ਆ, ਸੜਕਾਂ ਦੀ ਆ, ਗਲੀਆਂ ਦੀ ਆ, ਨਾਲੀਆਂ ਦੀ, ਵੱਡੀਆਂ ਚੁਣੌਤੀਆਂ ਕਿਵੇਂ ਸਰ ਕਰੋਗੇ?
ਜਿਵੇਂ ਜਿਵੇਂ ਆਪਣੀ ਬਣਦੀ ਗ੍ਰਾਂਟ ਹੈ, ਚਾਹੇ ਉਹ ਛੋਟੀ ਪੰਜ ਗਰੇ ਨੂੰ ਜਿੰਨੀ ਬਣੂਗੀ, ਜਿੰਨੀ ਮੱਲਕਿਆਂ ਨੂੰ ਬਣੂਗੀ, ਆਬਾਦੀ ਦੇ ਹਿਸਾਬ ਨਾਲ ਗ੍ਰਾਂਟ ਆਉਂਦੀ ਹੈ, ਠੀਕ ਹੈ। ਉਹ ਗ੍ਰਾਂਟਾਂ ਲਿਆ ਕੇ ਆਪਾਂ ਆਪਾਂ ਕੀ ਕਰਨਾ, ਕੰਮ ਹੀ ਕਰਨੇ ਆ। ਪੈਸਾ ਉੱਥੇ ਖਜ਼ਾਨੇ 'ਚ ਵੀ ਪਿਆ, ਉਹ ਆਪਣਾ ਹੀ ਖਾਨ ਪੈਸਾ ਅਤੇ ਆਪਾਂ ਲੋਕਾਂ 'ਤੇ ਲਾਵਾਂਗੇ। ਨਾ ਤਾਂ ਛੋਟੀ ਪੰਜ ਗਰੇ ਦੇ ਸਰਪੰਚ ਨਾਲ ਐਮ ਐਲ ਏ ਸਾਹਿਬ ਦੀ ਬਣਦੀ ਹੈ, ਅਤੇ ਇੱਧਰ ਤਾਂ ਪੂਰਾ ਛੱਤੀ ਦਾ ਅੰਕੜਾ ਤੁਹਾਨੂੰ ਪਤਾ ਹੀ ਹੈ।
ਅੱਛਾ। ਪੱਚੀ ਬਲਾਕ ਸੰਮਤੀਆਂ ਆਪਣੇ ਹਲਕੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਮੱਲਕਿਆਂ ਨੂੰ ਟਾਰਗੇਟ ਕਿਉਂ ਕਰਦੇ ਐਮਐਲਏ? ਸਾਡੇ ਤੇ ਵੀ ਕਾਰਵਾਈ ਕਰਾਉਣ ਦੀ ਗੱਲ ਕੀਤੀ, ਸ਼ਾਇਦ ਤੁਹਾਨੂੰ ਪਤਾ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven India tv ਵੇਖ ਰਹੇ ਹੋ। ਇਸ ਟਾਈਮ ਅਸੀਂ ਪਿੰਡ ਮੱਲਕਿਆਂ ਦੇ ਵਿੱਚ ਖੜੇ ਹਾਂ। ਪੰਜ ਗਰਾਈ ਜ਼ੋਨ ਦੀ ਜਿਹੜਾ ਕਿ ਅੱਜ ਚੋਣ ਪ੍ਰਚਾਰ ਹੋ ਰਿਹਾ, ਮਾਸਟਰ ਬਲਜੀਤ ਸਿੰਘ ਮੱਲਕੇ ਚੋਣ ਮੈਦਾਨ ਦੇ ਵਿੱਚ ਨੇ ਤੇ ਗੱਲਬਾਤ ਕਰਾਂਗੇ। ਇਸ ਟਾਈਮ ਜਿਹੜਾ ਕਿ ਇੱਕ ਕੋਠਾਂ ਦੇ ਵਿੱਚ ਇਕੱਠੇ ਹੋਏ ਨੇ, ਜਿਹੜੇ ਕਿ ਪਰਿਵਾਰ ਜਿਹੜੇ ਵੱਡੀਆਂ ਮੰਗਾਂ ਉਹਨਾਂ ਦੀਆਂ ਉਹ ਲੈ ਕੇ ਆਏ ਨੇ ਤੇ ਸਮਰਥਨ ਵੀ ਜਿਹੜਾ ਮਾਸਟਰ ਬਲਜੀਤ ਸਿੰਘ ਨੂੰ ਵੱਡੇ ਪੱਧਰ ਉੱਤੇ ਮਿਲ ਰਿਹਾ। ਗੱਲਬਾਤ ਕਰਾਂਗੇ, ਪਹਿਲਾਂ ਬਾਈ ਸਾਡੇ ਨਾਲ ਆ। ਬਾਈ ਜੀ, ਇਹ ਕਿਵੇਂ ਵੇਖਦੇ ਹੋ ਸਾਰੇ ਮਾਹੌਲ ਨੂੰ?
ਸਾਨੂੰ ਮਾਹੌਲ ਬਹੁਤ ਵਧੀਆ ਲੱਗਦਾ ਜੀ। ਅੱਜ ਬਾਬਾ ਦਿਆਲ ਸਿੰਘ ਦੇ ਜਾਂ ਮੋਤਾ ਸਿੰਘ ਦੇ ਪੁਰਾਣੇ ਕੋਠੇ ਨੂੰ ਅਸੀਂ ਕਹਿੰਦੇ, ਇੱਥੇ ਚਾਲੀ ਪੰਜਾਹ ਘਰ ਹੈਗੇ ਆ ਜਿਹੜੇ ਸਾਡੇ ਨਾਲ ਬਹੁਤ ਸਾਡੇ ਸਤਿਕਾਰਯੋਗ ਵੱਡੇ ਪਰਿਵਾਰ ਹੈ। ਬਾਬਾ ਜੀ ਦੇ ਨਾਂ ਦੇ ਅਸੀਂ ਇਹਨਾਂ ਪਰਿਵਾਰਾਂ ਨੂੰ ਸਾਰਿਆਂ ਨੂੰ ਬਾਬਾ ਜੀ ਕਹਿ ਕੇ ਬੁਲਾਉਂਦੇ ਆ ਤੇ ਹੈ ਵੀ ਸਾਡੇ ਵੱਡੇ ਥਾਂ। ਇਹ ਪਰਿਵਾਰ ਨੇ ਸਾਰਿਆਂ ਨੇ ਅੱਜ ਤਹੱਈਆ ਕੀਤਾ ਵੀ ਬਿਲਕੁਲ ਅਸੀਂ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਕਾਂਗਰਸ ਪਾਰਟੀ ਦੀ ਮਦਦ ਕਰਾਂਗੇ ਤੇ ਬਲਜੀਤ ਸਿੰਘ ਮੈਂਬਰ ਨੂੰ ਬਲਾਕ ਸੰਮਤੀ ਦਾ ਮੈਂਬਰ ਬਣਾਵਾਂਗੇ। ਅਸੀਂ ਇਸ ਗੱਲ ਤੇ ਬਹੁਤ ਬਹੁਤ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਵਧਾਈ ਵੀ ਦਿੰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਵੀ ਇਹ ਸਾਡੀ ਕਾਂਗਰਸ ਪਾਰਟੀ ਦੇ ਨਾਲ ਜੁੜੇ ਆ ਤੇ ਸਾਡਾ ਪਰਿਵਾਰ ਵੱਡਾ ਹੋਇਆ। ਇਸ ਪਰਿਵਾਰ ਦੀ ਵੱਡੇ ਹੋਣ ਦੀ ਖੁਸ਼ੀ ਦੇ ਵਿੱਚ ਤੇ ਨਾਲ ਮੈਂ ਇਸ ਪਰਿਵਾਰ ਨੂੰ ਜਿਹੜੇ ਮੋਘੇ ਵਾਲਿਆਂ ਨੂੰ ਇਹ ਬੇਨਤੀ ਵੀ ਕਰਦਾ, ਜੇ moga ਦਾ ਪਾਈਪਾਂ ਨਾ ਹੋਈਆਂ ਤੇ ਸੰਨ ਸਤਾਈ ਦੇ ਵਿੱਚ ਸਰਕਾਰ ਬਣੀ, ਸਭ ਤੋਂ ਪਹਿਲਾ ਕੰਮ ਸਾਡੇ ਮੱਲਕਿਆਂ ਦੀ ਪੰਚਾਇਤ ਦਾ ਜਾਂ ਮੱਲਕਿਆਂ ਦੇ ਐਮ ਐਲ ਏ ਦਾ, ਮਾਘੇ ਬਰਨੈਲ ਦਾ ਇਹ ਹੋਊਗਾ। ਪਿਛਲੀ ਵਾਰ ਵੀ moga ਅਸੀਂ ਲਵਾਇਆ ਸੀ ਕਾਂਗਰਸ ਪਾਰਟੀ ਨੇ, ਅਸੀਂ ਆਂਦੇ ਚਲੋ ਪਾ ਉਦੋਂ ਨੂੰ ਪਾਰਟੀ ਕਾਂਗਰਸ ਸਰਕਾਰ ਬਦਲ ਗਈ ਤੇ ਵੀ ਪਾਈਪਾਂ ਇਹ ਪੈ ਜਾਣਗੀਆਂ, ਪਰ ਉਹ ਪਾਈਪਾਂ ਵਾਲੇ ਪਾਸੇ ਸਾਡਾ ਬਹੁਤ ਕੋਈ ਧਿਆਨ ਨਹੀਂ ਦਿੱਤਾ ਸਰਕਾਰ
ਜੀ। ਲੰਮੇ ਜਿਹਾ ਜਿਹੜੀ ਮੰਗ ਆ ਤੁਹਾਡੀ ਮੋਘੇ ਦੀ, ਜੀ।
ਸਾਡੀ ਬਹੁਤ ਵੱਡੀ ਮੰਗ ਆ ਮੋਘੇ ਦੀ ਹਾਂ, ਇਹ
ਬਾਈ ਜੀ, ਮੋਘੇ ਵਾਲੀ ਗੱਲ ਹੋ ਗਈ, ਹੋਰ ਕਿਹੜੀਆਂ ਮੰਗਾਂ ਜਿਹੜੀਆਂ ਤੁਸੀਂ ਚਾਹੁੰਦੇ ਆ ਵੀ ਜਿਹੜੀਆਂ ਹੱਲ ਹੋਣਗੀਆਂ, ਕਿਉਂਕਿ ਸਰਕਾਰ ਜਿਵੇਂ ਦਾਅਵਾ ਕਰ ਰਿਹਾ ਵੀ ਆਉਣ ਵਾਲੀ ਸਰਕਾਰ ਜਿਹੜੀ ਕਾਂਗਰਸ।
ਹੋਰ ਇੱਕ ਸਾਡੇ ਪਿੰਡ ਪਾਣੀ ਦੇ ਜਿਹੜਾ ਪਿੰਡ ਦੇ ਪਾਣੀ ਦਾ ਨਿਕਾਸ ਦਾ ਜੀ, ਉਹ ਵੀ ਕਾਫੀ ਦੇਰ ਦੀ ਗੱਲ ਚੱਲਦੀ ਹੈ। ਕੁਛ ਥੋੜ੍ਹਾ ਜਿਹਾ ਕਹਿੰਦੇ ਸੀਗੇ, ਪਤਾ ਲੱਗਾ ਸੀਗਾ ਵੀ ਕੁਛ ਮਨਜ਼ੂਰ ਵੀ ਹੋਏ ਆ ਵੀ ਪੈਪ ਕੁਛ ਹੋਰ ਕਰਾਉਣ ਵਾਲੇ ਆ, ਉਹ ਵੀ ਜ਼ਰੂਰੀ ਕੰਮ ਹੈ ਜੀ। ਉਹ ਵੀ ਅਸੀਂ ਇਹ ਤੋਂ ਬਾਅਦ ਪਾਣੀ ਮਤਲਬ ਜਿਹੜਾ ਮੋਘੇ ਵਾਲਾ ਲਿਆਉਣ ਤੋਂ ਬਾਅਦ ਉਹ ਵੀ ਅਸੀਂ ਚਾਹੁੰਦੇ ਵੀ ਉਹ ਵੀ ਜਲਦੀ ਹੋਵੇ।
ਮਾਸਟਰ ਜੀ, ਬਹੁਤ ਵੱਡੀਆਂ ਚੁਣੌਤੀਆਂ ਤੁਹਾਡੇ ਕੋਲੇ ਮੱਲਕਿਆਂ ਨੂੰ ਲੈ ਕੇ, ਠੀਕ ਹੈ ਜੀ, ਕਿਉਂਕਿ ਪਾਣੀ ਦੀ ਨਿਕਾਸੀ ਦੀ ਆ, ਮੋਘੇ ਦੀ ਆ, ਸੜਕਾਂ ਦੀ ਆ, ਗਲੀਆਂ ਦੀ ਆ, ਨਾਲੀਆਂ ਦੀ, ਵੱਡੀਆਂ ਚੁਣੌਤੀਆਂ ਕਿਵੇਂ ਸਰ ਕਰੋਗੇ?
ਵੇਖੋ ਸਰ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਅਸੀਂ ਜਿਹੜੇ ਪਹਿਲਾਂ ਕੰਮ ਕਰਾਇਆ ਜਦੋਂ ਮੈਂ ਪੰਚਾਇਤ 'ਚ ਸੀਗਾ, ਠੀਕ ਹੈ, ਗ੍ਰਾਂਟਾਂ ਵੀ ਆਈਆਂ, ਸਿੱਧੇ ਸਿੱਧੇ ਢੰਗ ਨਾਲ ਲੈ ਕੇ ਆਂਦੀਆਂ, ਠੋਕ ਕੇ ਲੈ ਕੇ ਆਂਦੀਆਂ। ਜਿਹੜੀਆਂ ਪਿੱਛੇ ਰੁਕੀਆਂ ਪਈਆਂ ਉਹ ਵੀ ਆਉਣਗੀਆਂ ਔਰ ਪੰਚਾਇਤ ਦੇ ਅਕਾਊਂਟ 'ਚ ਹੀ ਆਉਣਗੀਆਂ, ਕਿਉਂਕਿ ਉਹ ਪ੍ਰੋਸੈਸ ਆਪਾਂ ਸ਼ੁਰੂ ਕੀਤਾ ਸੀ, ਕੀਤਾ ਵਾ, ਹਾਈ ਕੋਰਟ 'ਚ ਚੱਲੀ ਜਾਂਦਾ ਕੰਮ। ਬਾਕੀ ਜਿੰਨੀਆਂ ਤੁਸੀਂ ਡਿਮਾਂਡਾਂ ਸੁਣੀਆਂ ਸਾਡੇ ਪਰਿਵਾਰਾਂ ਦੀ, ਕਿਸਾਨਾਂ ਦੀ, ਤੇ ਜਿਵੇਂ ਜਿਵੇਂ ਆਪਣੀ ਬਣਦੀ ਗ੍ਰਾਂਟ ਹੈ, ਚਾਹੇ ਉਹ ਛੋਟੀ ਪੰਜ ਗਰੇ ਨੂੰ ਜਿੰਨੀ ਬਣੂਗੀ, ਜਿੰਨੀ ਮਾਲਕਾਂ ਨੂੰ ਬਣੂਗੀ, ਆਬਾਦੀ ਦੇ ਹਿਸਾਬ ਨਾਲ ਗ੍ਰਾਂਟ ਆਉਂਦੀ ਹੈ, ਠੀਕ ਹੈ। ਉਹ ਗ੍ਰਾਂਟਾਂ ਲਿਆ ਕੇ ਆਪਾਂ ਆਪਾਂ ਕੀ ਕਰਨਾ, ਕੰਮ ਹੀ ਕਰਨੇ ਆ। ਪੈਸਾ ਉੱਥੇ ਖਜ਼ਾਨੇ 'ਚ ਵੀ ਪਿਆ, ਉਹ ਆਪਣਾ ਹੀ ਖਾਨ ਪੈਸਾ ਤੇ ਆਪਾਂ ਲੋਕਾਂ ਤੇ ਲਾਵਾਂਗੇ।
ਜਿਹੜੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਉਹਦਾ ਕਾਰਨ ਤੁਸੀਂ ਕੀ ਮੰਨਦੇ ਹੋ? ਤੁਹਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਸੀ?
ਬਿਲਕੁਲ। ਤੁਸੀਂ ਛੋਟੀ ਪੰਜ ਗਰਾਈ, ਚਲੋ ਹੁਣ ਉਹ ਵੋਟਾਂ ਕਰਕੇ ਮਤਲਬ ਉਹ ਤੁਰੇ ਫਿਰਦੇ ਆ ਆਮ ਆਦਮੀ ਪਾਰਟੀ ਦੇ ਨਾਲ ਉਹਦੇ ਜਿਹੜੇ ਸਪੋਰਟਰ ਆ ਜਾਂ ਹਨਾ, ਨਾ ਤਾਂ ਛੋਟੀ ਪੰਜ ਗਰਾਈ ਦੇ ਸਰਪੰਚ ਨਾਲ ਐਮ ਐਲ ਏ ਸਾਹਿਬ ਦੀ ਬਣਦੀ ਆ, ਤੇ ਇੱਧਰ ਤਾਂ ਪੂਰਾ ਛੱਤੀ ਦਾ ਅੰਕੜਾ ਤੁਹਾਨੂੰ ਪਤਾ ਹੀ ਆ, ਠੀਕ ਹੈ।
ਅੱਛਾ ਜੀ, ਬਿਲਕੁਲ।
ਤੇ ਇਹ ਮੈਨੂੰ ਇਉਂ ਹੀ ਲੱਗਦਾ ਵੀ ਗੱਲ ਨਾ ਪਤਾ, ਗੱਲ ਇੱਕ ਇਸ ਤਰ੍ਹਾਂ ਵੀ ਪਤਾ ਨਹੀਂ ਸਮਝੋ ਬਾਹਰ ਵੀ ਤੁਹਾਡੀ ਪੰਚਾਇਤ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦਾ ਸਰਪੰਚ ਆ, ਬੰਦੇ ਕੰਮ ਕਰਨਾ ਚਾਹੁੰਦੇ ਆ, ਠੀਕ ਹੈ। ਨਵੇਂ ਨਵੇਂ ਸਰਪੰਚ ਬਣੇ, ਹਰੇਕ ਬੰਦੇ ਨੂੰ ਹੁੰਦਾ ਹੀ ਆ, ਜਿਵੇਂ ਨਾ ਨਵੀਂ ਸੱਸ ਬਹੁਤ ਕੁ ਕਰਦੀ ਜਦੋਂ ਨਵੀਂ ਨਵੀਂ ਬਣਦੀ ਹੈ ਨਾ, ਚਾਅ ਹੁੰਦਾ ਬੰਦੇ ਦੇ ਅੰਦਰ। ਤੇ ਜੇ ਕਿਤੇ ਥੋੜ੍ਹਾ ਬਹੁਤਾ ਬੜਾਵਾ ਦੇ ਦਿੰਦੇ ਤਾਂ ਨਾਲੇ ਇਹਨਾਂ ਦੀ ਪਾਰਟੀ ਦਾ ਜਿਹੜਾ ਸੀਗਾ ਗ੍ਰਾਫ ਉੱਚਾ ਹੁੰਦਾ, ਨਾਲੇ ਲੋਕਾਂ ਨੂੰ ਲੱਗਦਾ ਵੀ ਹਾਂ ਯਾਰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਸਰਕਾਰ ਲਿਆਂਦੀ ਆ, ਸਰਪੰਚ ਬਣਿਆ ਤੇ ਵਾਕਈ ਕੋਈ ਨਾ ਕੋਈ ਬਦਲਾਅ ਹੈ।
ਪੱਚੀ ਬਲਾਕ ਸੰਮਤੀਆਂ ਆਪਣੇ ਹਲਕੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਮੱਲਕਿਆਂ ਨੂੰ ਟਾਰਗੇਟ ਕਿਉਂ ਕਰਦੇ ਐਮਐਲਏ? ਸਾਡੇ ਤੇ ਵੀ ਕਾਰਵਾਈ ਕਰਾਉਣ ਦੀ ਗੱਲ ਕੀਤੀ, ਸ਼ਾਇਦ ਤੁਹਾਨੂੰ ਪਤਾ ਹੋਵੇ।
ਪਤਾ ਮੈਨੂੰ ਪਤਾ। ਹੁਣ ਜਗਤਾਰ ਤੁਹਾਨੂੰ ਸਾਰਾ ਕੁਝ ਹੀ ਪਤਾ, ਤੁਸੀਂ ਹਰ ਥਾਂ ਜਾਂਦੇ ਆ ਨਾ, ਐਮ ਐਲ ਏ ਦੇ ਵੀ ਬਾਈਟ ਲੈਂਦੇ ਆ, ਉਹਨਾਂ ਦੇ ਕਵਰ ਕਰਦੇ ਆ ਪ੍ਰੋਗਰਾਮ। ਹੁਣ ਇਹ ਗੱਲ ਮੈਂ ਪਹਿਲੇ ਕਹਿ ਕੇ ਸਮਝੋ ਬਾਹਰ ਹੈ, ਉਹਨਾਂ ਦਾ ਸਰਪੰਚ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਤੇ ਵਿਤਕਰਾ ਪਤਾ ਨਹੀਂ ਕੀ ਆ ਵੀ ਜਾਂ ਐਂ ਨਾ ਹੋਵੇ ਵੀ ਜਿਹੜਾ ਬੰਦਾ ਲੱਗਦਾ ਇਹ ਰੱਖਣੀ ਮੈਨੂੰ ਕ੍ਰਾਸ ਨਾ ਕਰ ਜੇ, ਵੀ ਕੰਮ ਕਾਰ ਕਰਕੇ ਜਾਂ ਕੋਈ ਆਪਦੇ ਹੈ ਨਾ ਏਰੀਆ ਦੇ ਵਿੱਚ ਨਾਂ ਨਾ ਬਣਾ ਜੇ, ਇਸ ਤਰ੍ਹਾਂ ਦਾ ਕੰਮ ਵੀ ਹੋ ਸਕਦਾ।
ਕੀ ਕਹਿਣਾ ਚਾਹੁੰਦੇ ਆ, ਅਪੀਲ ਕੀ ਕਰਨਾ ਚਾਹੁੰਦੇ ਲੋਕਾਂ ਨੂੰ?
ਅਪੀਲ ਤਾਂ ਲੋਕਾਂ ਨੂੰ ਇਹੀ ਹੈ ਜੀ ਵੀ ਹੁਣ ਚਲੋ ਚੋਣਾਂ 'ਚ ਖੜ੍ਹੇ ਹਾਂ, ਪਹਿਲੀ ਅਪੀਲ ਤਾਂ ਇਹੀ ਆ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਠੀਕ ਹੈ, ਜਿੰਨਾ ਕੁ ਸਾਡਾ ਤਜਰਬਾ ਹੈ, ਮੈਂ ਫੋਰਟੀ ਫਾਈਵ ਪਲੱਸ ਹਾਂ, ਐਮ ਏ ਬੀ ਐਡ qualified ਹਾਂ, ਅਤੇ ਇਸ ਤਜਰਬੇ ਦਾ ਪੜ੍ਹਾਈ ਦਾ ਫਾਇਦਾ ਲੈ ਲੈਣ।
ਜੀ।
ਮੈਂ ਪਹਿਲਾਂ ਕਿਹਾ ਕਿ ਟਾਈਮ ਜਿਹੜੀਆਂ ਗਰਾਂਟਾਂ ਗਰੂੰਟਾਂ ਕੋਈ ਨਹੀਂ ਰੋਕ ਸਕਦਾ, ਠੀਕ ਆ।
ਜੀ,
ਆਪਾਂ ਤਾਂ ਸਿੱਧਾ ਹਾਈ ਕੋਰਟ ਜਾਣਾ ਹੁੰਦਾ, ਉੱਥੋਂ ਲੈ ਆਉਣੀਆਂ।
ਜੀ, ਠੀਕ ਹੈ,
ਅਪੀਲ ਇਹ ਆ ਵੀ ਵੋਟ ਪਾਉਣ ਅਤੇ ਜਿਤਾ ਕੇ ਲਿਆਉਣ, ਅਤੇ ਜਿੰਨਾ ਵੀ ਫਾਇਦਾ ਹੋਊਗਾ ਦੋਨਾਂ ਪਿੰਡਾਂ ਦਾ, ਜਿੰਨੀ ਜਿੰਨੀ ਗ੍ਰਾਂਟ ਹੋਊਗੀ ਆਪਾਂ ਹੰਡਰਡ ਪਰਸੈਂਟ ਲਾਵਾਂਗੇ। ਜਿਹੜੇ ਇਹਨਾਂ ਦੇ ਕੰਮ ਆ ਬਾਈ ਹਰਾਂ ਦੇ, ਕਿਸਾਨਾਂ ਦੇ, ਪਾਣੀ ਦੀ ਸਮੱਸਿਆ, ਗਲੀਆਂ ਨਾਲੀਆਂ ਦੀ ਆ, ਅਤੇ ਉਹ ਆਪਾਂ ਪੂਰਾ ਕੰਮ ਕਰਾਂਗੇ। ਜਿਹੜੀ ਚੀਜ਼ ਵਾਸਤੇ ਵੀ ਗ੍ਰਾਂਟ ਲਿਆਵਾਂਗੇ ਉਹਨੂੰ ਲਾਵਾਂਗੇ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਨਾਲ ਮਾਸਟਰ ਬਲਜੀਤ ਸਿੰਘ ਸੀਗੇ, ਅ, ਜਿਹੜੇ ਕਿ ਅ, ਜਿਵੇਂ ਪ- ਪੋਸਟਰਾਂ ਉੱਤੇ ਆਪਾਂ ਵੇਖ ਲੈਂਦੇ ਹਾਂ ਲਿਖਿਆ ਹੁੰਦਾ ਪੜ੍ਹੇ ਲਿਖੇ ਉਮੀਦਵਾਰ, ਇਹ ਵਾਕਈ ਪੜ੍ਹੇ ਲਿਖੇ ਉਮੀਦਵਾਰ ਆ ਮਾਸਟਰ ਬਲਜੀਤ ਸਿੰਘ ਮੱਲਕੇ। ਹਰਜਿੰਦਰ ਸਿੰਘ ਫੌਜੀ ਸਾਡੇ ਨਾਲ। ਫੌਜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਤਾਂ ਇਹੀ ਕਹਿੰਦੇ ਵੀ ਮਾਸਟਰ ਜੀ ਨੂੰ ਜਿਤਾ ਕੇ ਲਿਆਵਾਂਗੇ ਤੇ ਇਹ ਸਾਡੀਆਂ ਮੰਗਾਂ ਪੂਰੀਆਂ ਕਰਨ ਜਿੱਤ ਕੇ। ਬਾਕੀ ਖੁਸ਼ੀ ਦੀ ਗੱਲ ਇਹ ਹੈ, ਜਿਹੜੇ ਵੀ ਲੀਡਰ ਨੇ, ਮੈਂਬਰ ਨੇ, ਸਰਪੰਚ ਨੇ ਐਸਾ ਸਥਾਨ ਤੇ ਪਹਿਲ ਕਰਤੀ, ਉਹ ਹਮੇਸ਼ਾ ਜਿੱਤਦਾ ਹੀ ਤੇ ਜਿੱਤ ਕੇ ਆਊਗਾ। ਇਹ ਸਾਡੇ ਜਿਹੜਾ ਮਹਾਂਪੁਰਸ਼ ਹੈ ਸੰਤ ਬਾਬਾ ਲਾਲ ਸਿੰਘ ਜੀ ਟੱਲੇਵਾਲ ਵਾਲੇ, ਉਹਨਾਂ ਦੀ ਆਸ਼ੀਰਵਾਦ ਹੈ ਵੀ ਜਿਹੜਾ ਇਸ ਸਥਾਨ ਤੇ ਅਰਦਾਸ ਬੇਨਤੀ ਕਰੂਗਾ ਵੀ ਗੰਗਾ ਵਗਦੀ ਆ, ਇੱਥੇ ਹੱਥ ਧੋਊਗਾ, ਉਹਦੇ ਬੇੜੇ ਪਾਰ ਹੋਣਗੇ ਤੇ ਉਹਦੇ ਬੇੜੇ ਪਾਰ ਹੋਣਗੇ। ਜਿਤਾ ਕੇ ਲਿਆਵਾਂਗੇ। ਤੇ ਜੇ ਮਤਲਬ ਆਮ ਆਦਮੀ ਨੇ ਆਹੀ ਨੀਤੀ ਰੱਖੀਆਂ ਤਾਂ ਉਹਨੂੰ ਪੱਕੇ ਤੌਰ ਤੇ ਵੀ ਛੱਡ ਸਕਦੇ ਹਾਂ। ਅੱਜ ਦਾ ਅਸੀਂ ਵੈਸੇ ਸਮਰਥਨ ਕੀਤਾ ਇਹਨਾਂ ਦਾ ਵੋਟਾਂ ਦੇ ਤੌਰ ਤੇ, ਤੇ ਜੇ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ, ਸਾਡੀਆਂ ਮੰਗਾਂ ਨਹੀਂ ਮੰਨੀਆਂ, ਤਾਂ ਅਸੀਂ ਪੱਕੇ ਤੌਰ ਤੇ ਛੱਡ ਕੇ ਜਾ ਸਕਦੇ ਹਾਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅਸੀਂ ਇਹ ਬੇਨਤੀ ਕਰਦੇ ਹਾਂ ਜੀ ਐਮਐਲਏ ਸਾਹਿਬ ਨੂੰ ਵੀ ਸਾਡਾ ਜਿਹੜਾ ਸੀਗਾ, ਅਸੀਂ ਜਿੱਦੇ ਐਮਐਲਏ ਦੀਆਂ ਵੋਟਾਂ ਪਈਆਂ, ਅਸੀਂ ਕਿਸੇ ਨਾਲ ਨਹੀਂ ਤੁਰੇ ਸੀ, ਆਪ ਦੀ ਆਪ ਉਹਨਾਂ ਨੂੰ ਕੋਠੇ ਵਾਲਿਆਂ ਨੇ ਇਕੱਠ ਕੀਤਾ, ਨਗਰ ਨੂੰ ਬੇਨਤੀ ਕੀਤੀ ਵੀ ਆਪਾਂ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਆ ਆਮ ਪਾਰਟੀ। ਅਸੀਂ ਉਹਨਾਂ ਦੇ ਨਾਲ ਖੜੇ, ਉਹਨਾਂ ਨੂੰ ਵੋਟਾਂ ਪਾਈਆਂ ਪੂਰੀਆਂ ਇਕੱਠ ਕਰਕੇ। ਜਿਹੜੇ ਐਮਪੀ ਦੀਆਂ ਚੋਣਾਂ ਹੋਈਆਂ, ਫੇਰ ਅਸੀਂ ਵੋਟਾਂ ਪਾਈਆਂ ਉਹਨਾਂ ਨੂੰ। ਜਦੋਂ ਮਤਲਬ ਸਰਪੰਚੀ ਦੀਆਂ ਵੋਟਾਂ ਹੋਈਆਂ, ਅਸੀਂ ਅਕਾਲੀਆਂ ਨੂੰ ਛੱਡ ਕੇ ਜਮਾਂ ਐਨ ਸਾਫ਼ ਜਵਾਬ ਦੇ ਕੇ ਵੀ ਅਸੀਂ ਆਮ ਪਾਰਟੀ ਵੱਲ, ਅਸੀਂ ਯਾਰ ਨਵੇਂ ਮੁੰਡੇ, ਅਸੀਂ ਗਾਂਹ ਆਪਦੇ ਬੱਚੇ ਤੋਰਨੇ, ਤੇ ਜਿਹੜਾ ਸਾਡਾ ਕੰਮ ਆ ਮੋਗੇ ਦਾ, ਉਹ ਜਿਹੜਾ ਮਨਜ਼ੂਰ ਹੋਇਆ ਵੀ ਸਾਡਾ ਇਹਨਾਂ ਨੇ ਠੱਪ ਕਰਤਾ, ਸਾਡਾ ਕਸੂਰ ਇਹ। ਅੰਮ੍ਰਿਤਪਾਲ ਵਿਧਾਇਕ ਨੂੰ ਮੈਂ ਬੇਨਤੀ ਕਰਦਾ, ਆਮ ਬੰਦਾ ਅੱਜ ਮੈਂ ਪਹਿਲੀ ਵਾਰ ਬੋਲਿਆ, ਸਾਨੂੰ ਇੰਨਾ ਕੁ ਦੁੱਖ ਆ, ਜਿਹੜਾ ਅਸੀਂ ਘੁੱਟ ਪਾਣੀ ਲਾਉਣਾ ਸੀ, ਮੁੱਖ ਮੰਤਰੀ ਬੈਠਾ ਉੱਥੇ ਪਹੁੰਚਾਈ ਜਾਂਦਾ ਭੋਰਾ ਭੋਰਾ ਥਾਂ 'ਚ, ਸਾਡੇ ਉਦੋਂ ਦਾ moga ਬੰਦਾ ਦਸ ਸਾਲ ਹੋ ਗਏ। ਦੱਸੋ ਸਾਡਾ ਕਸੂਰ ਇਹਨਾਂ ਨੂੰ ਵੋਟਾਂ ਪਾਉਣ ਦਾ? ਸੌ ਵੋਟ ਆ ਸਾਡੀ ਜੀ ਕੋਠਿਆਂ ਦੀ, ਜਿਹੜੇ ਮੋਗੇ ਦੀ ਆ, ਤੇ ਮਤਲਬ ਇਧਰ ਕੋਠਿਆਂ ਦੀ ਆ, ਜਿਹੜੇ ਮੋਗੇ ਦੇ ਆ ਸਾਰੇ ਸਰਪੰਚਾਂ ਦੀ ਉਹ ਤੇ ਪੈਲੀ ਲੱਗਦੀ ਆ, ਮਤਲਬ ਜ਼ਮੀਨ ਲੱਗਦੀ ਆ। ਅਸੀਂ ਆਪ ਦਾ ਜਿੰਨਾ ਹਿੱਸਾ ਹੁੰਦਾ ਪਾਉਣ ਨੂੰ ਤਿਆਰ ਆ। ਸਾਡਾ ਉਹਦਾ ਪਾਣੀ ਉਦੋਂ ਸਗਾਂ ਦੀ ਬੰਦ ਕਰਾਉਂਦੇ, ਸਾਨੂੰ ਇੱਕ ਰੁਪਈਏ ਦੀ ਵੀ ਮਦਦ ਨਹੀਂ ਹੋਈ ਜੋ ਆਮ ਪਾਰਟੀ ਬਣੀ ਆ, ਇੱਕ ਦੀ ਵੀ। ਸਾਡੇ ਨੁਕਸਾਨ ਹੋਏ। ਅਸੀਂ ਯਾਰ ਦੋਵਾਂ ਪਾਰਟੀਆਂ ਮੌਕੇ ਕਿਤੇ ਥਾਣੇ ਜਾ ਕੇ ਨਹੀਂ ਵੇਖਿਆ ਸੀ, ਜਿੱਦਾਂ ਦੀ ਆਮ ਪਾਰਟੀ ਬਣੀ ਆ ਸਾਡੇ ਕੋਠਿਆਂ 'ਚੋਂ ਅਸੀਂ ਥਾਣੇ ਦੇ ਵੀ ਦਸ ਗੇੜੇ ਲਾ।
ਹੁਣ ਤੁਹਾਡਾ ਅਗਲਾ ਕਦਮ ਕੀ ਆ ਹੁਣ ਇਹਨਾਂ ਵੋਟਾਂ ਨੂੰ ਲੈ ਕੇ?
ਅਸੀਂ ਜੀ ਇਹੀ ਕਹਿੰਦੇ ਸਾਡਾ ਮੋਗੇ ਦਾ ਕਰੋ, ਹੋਰ ਕਰੋ। ਬਲਜੀਤ ਸਿੰਘ ਮਾਸਟਰ ਪੜ੍ਹਿਆ ਲਿਖਿਆ, ਅਸੀਂ ਇਹਦੇ ਨਾਲ ਡਟ ਕੇ ਸਾਥ ਦੇ ਕੇ ਇਹਨੂੰ ਜਿਤਾ ਕੇ ਲਿਆਵਾਂਗੇ। ਕੋਈ ਸਾਡੇ ਕੋਲੇ ਆਈ ਜਾਵੇ ਜੀ ਆਇਆਂ ਨੂੰ ਉਹਨਾਂ ਨੂੰ, ਪਰ ਜਿਹੜਾ ਬਲਜੀਤ ਸਿੰਘ ਆ ਇਹਦੇ ਪਿੱਛੇ ਅਸੀਂ ਅਸੀਂ ਤਾਂ ਇਹ ਵੇਖਣਾ ਵੀ ਇਹ ਬੰਦਾ ਸਹੀ ਆ, ਸਿਆਣਾ। ਇਹ ਐਵੇਂ ਹੀ ਅਸੀਂ ਆਮ ਪਾਰਟੀ ਪਿੱਛੇ ਲੱਗੇ ਸੀਗੇ, ਪਰ ਅਸੀਂ ਬਲਜੀਤ ਕਿਸੇ ਪਾਸੋਂ ਧੜਕੂ ਨਹੀਂਗਾ। ਇਹ ਮਤਲਬ ਬਲਜੀਤ ਸਿੰਘ ਮਾਸਟਰ ਜੀ ਦੇ ਅਸੀਂ ਸਾਥ ਦਿੰਨੇ ਆ, ਸਾਰੇ ਕੋਠੇ ਜਿੰਨੀ ਵੋਟ ਕੱਲੀ ਕੱਲੀ ਭੁਗਤਾਵਾਂਗੇ ਤੇ ਨਾਲ ਜਾ ਕੇ ਅੱਜ ਤੋਂ ਠੀਕ ਆ ਪਿੰਡ 'ਚ ਕਵਾਂਗੇ ਤੇ ਇਹਨਾਂ ਦੇ ਨਾਲ ਵੀ ਗੇੜਾ ਦੇਵਾਂਗੇ।